ਖੜਗ ਕੇਤ ਮੈਂ ਸਰਣ ਤਿਹਾਰੀ। ਖੜਗ ਕੇਤ ਤੇ ਵਿਸਰਾਮ ਆ, ਇਹਦਾ ਵਿਸਰਾਮ ਵੀ ਆਪਾਂ ਕਈ ਵਾਰ ਮੈਂ ਤੇ ਲਾ ਦਿੰਨੇ ਆ। ਖੜਗ ਕੇਤ ਮੈਂ ਸਰਨ ਤਿਹਾਰੀ, ਪਰ ਇਹਦਾ ਵਿਸਰਾਮ ਖੜਗ ਕੇਤ ਤੇ ਹੈ। ਧਿਆਨ ਦੇਣਾ, ਖੜਗ ਕੇਤ ਮੈਂ ਸਰਣ ਤਿਹਾਰੀ, ਤੁਹਾਰੀ ਨਹੀਂ ਕਹਿਣਾ, ਇਹ ਤਿਹਾਰੀ, ਇਹ ਤੱਤੇ ਸਿਹਾਰੀ ਲੱਗੀ ਹੋਈ ਹੈ। ਆਪ ਹਾਥ ਦੈ ਲੇਹੁ ਉਬਾਰੀ। ਆਪ ਹਾਥ ਦੈ ਹੈ, ਦੇ ਨਹੀਂ ਹੈਗਾ, ਧਿਆਨ ਦੇ ਨਾਲ ਪੜਨਾ ਆ, ਦੈ ਕਹਿਣਾ ਆ, ਲੇਹੁ ਉਬਾਰੀ ਕਹਿਣਾ, ਲੇਹੁ ਉਬਾਰੀ ਨਹੀਂ ਕਹਿਣਾ, ਲੇਹੁ ਉਬਾਰੀ। ਸਰਬ ਠੌਰ ਮੋਹ ਸਹਾਈ। ਸਰਬ ਠੌਰ, ਠੋਰ ਨਹੀਂ ਹੈ, ਜੇ ਠੱਠੇ ਨੂੰ ਹੋੜਾ ਹੋਵੇਗਾ ਫਿਰ ਇਹ ਬਣੇਗਾ ਠੋਰ, ਪਰ ਇੱਥੇ ਘਨੋੜਾ ਲੱਗਾ ਹੋਇਆ ਜਿਸ ਕਰਕੇ ਸਰਬ ਠੌਰ, ਠੌਰ ਤੇ ਵਿਸਰਾਮ, ਮੋ ਹੋ ਸਹਾਈ, ਹੋ ਹੋ ਕਹਿਣਾ ਆ, ਹੋ ਨਹੀਂ ਕਹਿਣਾ। ਕੱਲਾ ਹਾ ਹਾ ਹੀ ਬੋਲ ਜਾਂਦੇ ਨੇ ਕਈ, ਕੱਲਾ ਹਾਹੇ ਨਹੀਂ ਹੋੜਾ ਲਾ ਦਿੰਦੇ ਆ, ਪਰ ਹੋ ਹੋ ਕਹਿ ਕੇ ਸਹਾਈ, ਇਸ ਤਰ੍ਹਾਂ ਉਚਾਰਨ ਕਰਨਾ। ਦੁਸ਼ਟ ਦੋਖ ਤੇ ਲੇਹੁ ਬਚਾਈ। ਦੁਸ਼ਟ ਕਹਿ ਕੇ ਦੋਖ ਤੇ ਵਿਸਰਾਮ ਦੇ ਕੇ, ਤੇ ਤੇ ਵਿਸਰਾਮ ਦੇ ਕੇ ਲੇਹੁ ਬਚਾਈ।